ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਹੁਣ ਅਕਤੂਬਰ ਦਾ ਮਹੀਨਾ ਚੱਲ ਰਿਹਾ, ਇਸ 'ਚ ਆਪਾਂ ਸਰਦੀ ਦੀਆਂ ਜਿਹੜੀਆਂ ਸਾਰੀਆਂ ਸਬਜ਼ੀਆਂ ਨੇ ਉਹ ਲਗਾ ਸਕਦੇ ਹਾਂ। ਉਸੇ ਤਰ੍ਹਾਂ ਅੱਜ ਆਪਾਂ ਆਪਣੇ ਖੇਤ 'ਚ ਮੇਥੀ ਹੈ ਜੋ ਲਗਾ ਰਹੇ ਸੀ। ਇਹ ਜਿਹੜੇ ਆਪਣੇ ਘਰਾਂ 'ਚ ਆ ਦੋਸਤੋ, ਆਪਾਂ ਮੇਥੀਆਂ ਦੀ ਬਿਜਾਈ ਆ ਉਹ ਜ਼ਿਆਦਾ ਕਰਦੇ ਰਹਿੰਦੇ ਆ, ਮੇਥੀਆਂ ਦੀ ਬਿਜਾਈ ਜਿਹੜੀ ਉਹ ਆਪਾਂ ਬਹੁਤ ਘੱਟ ਕਰਦੇ ਹਾਂ। ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਜਿਹੜੀ ਮੇਥੀ ਆ ਇਸ ਦੇ ਵੀ ਆਪਾਂ ਨੂੰ ਜਿਹੜੇ ਕਾਫੀ ਫਾਇਦੇ ਨੇ ਦੋਸਤੋ, ਆਪਾਂ ਇਹਨਾਂ ਦੀ ਬਿਜਾਈ ਵੀ ਹੈ ਜੋ ਹੁਣ ਕਰ ਸਕਦੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਮੇਥੀ ਹੁੰਦੀ ਆ ਇਹਦਾ ਪੱਤਾ ਹੁੰਦਾ ਜਿਹੜਾ ਉਹ ਚੌੜਾ ਹੁੰਦਾ ਦੋਸਤੋ, ਤੇ ਜਿਹੜਾ ਮੇਥਿਆਂ ਦਾ ਪੱਤਾ ਹੁੰਦਾ ਉਹ ਬਰੀਕ ਪੱਤਾ ਹੁੰਦਾ ਗਾ। ਜਿਹੜੀ ਮੇਥੀ ਆ ਇਹਨੂੰ ਆਪਾਂ ਜੇ ਇੱਕ ਟਾਈਮ ਆਪਾਂ ਤੋਂ ਨਾ ਵੱਢੀ ਜਾਵੇ ਤਾਂ ਆਪਾਂ ਇਹਨੂੰ ਪਕਾ ਵੀ ਸਕਦੇ ਹਾਂ, ਪਕਾ ਕੇ ਉਸ ਤੋਂ ਬਾਅਦ ਸੁਕਾ ਕੇ ਵੀ ਆਪਾਂ ਇਹਨੂੰ ਮਸਾਲਿਆਂ ਦੇ ਤੌਰ ਤੇ ਵਰਤ ਸਕਦੇ ਹਾਂ। ਇਸ ਮੇਥੀ ਤੋਂ ਆਪਾਂ ਦੋਸਤੋ ਸੁਕਾ ਕੇ ਕਸਤੂਰੀ ਮੇਥੀ ਦਾ ਕੰਮ ਵੀ ਹੈ ਜੋ ਲੈ ਸਕਦੇ ਹਾਂ, ਆਪਣੇ ਘਰ ਵਾਲੇ ਮਸਾਲਿਆਂ ਵਿੱਚ ਇਹਨੂੰ ਆਪਾਂ ਵਰਤ ਸਕਦੇ ਹਾਂ ਜੇਕਰ ਆਪਾਂ ਵਰਤਣਾ ਹੋਵੇ। ਇਸ ਤੋਂ ਇਲਾਵਾ ਇਸ ਦਾ ਦੂਸਰਾ ਫਾਇਦਾ ਇਹ ਹੈ ਦੋਸਤੋ, ਜਿਵੇਂ ਆਪਾਂ ਜਦੋਂ ਮੇਥੇ ਬੀਜ ਦਿੰਦੇ ਹਾਂ, ਮੇਥਿਆਂ ਨੂੰ ਆਪਾਂ ਇੱਕ ਵਢਾਈ ਕਰਨ ਤੋਂ ਬਾਅਦ ਜਿਹੜੇ ਆਪਣੇ ਮੇਥੇ ਨੇ ਉਹ ਲਗਭਗ ਖਤਮ ਹੋ ਜਾਂਦੇ ਨੇ, ਤੇ ਜਿਹੜੀ ਮੇਥੀ ਆ ਦੋਸਤੋ ਇਹ ਆਪਾਂ ਨੂੰ ਚਾਰ ਪੰਜ ਵਾਢਾਂ ਜਿਹੜੀ ਦਿੰਦੀ ਰਹਿੰਦੀ ਆ। ਇਹਦੀ ਬਿਜਾਈ ਆ ਜਿਹੜੀ ਦੋਸਤੋ ਇਹਦਾ ਤਰੀਕਾ ਵੀ ਸੌਖੀ ਆ। ਜਿਵੇਂ ਆਪਾਂ ਸੁੱਕੇ ਵਾਣ 'ਚ ਛਿੱਟਾ ਮਾਰ ਕੇ ਆਪਣੀ ਬਰਸੀਨ ਦੀ ਬਿਜਾਈ ਕਰਦੇ ਹਾਂ, ਉਸੇ ਤਰੀਕੇ ਨਾਲ ਆਪਾਂ ਸੁੱਕੀ ਜ਼ਮੀਨ 'ਚ ਆਪਣੇ ਬੀਜ ਦਾ ਛਿੱਟਾ ਮਾਰ ਕੇ ਦੋਸਤੋ ਉਸ ਤੋਂ ਬਾਅਦ ਜਿਵੇਂ ਆਪਾਂ ਹਲਕੇ ਹਲਕੇ ਉੱਪਰ ਕੋਈ ਟਾਹਣੀ ਫੇਰ ਕੇ ਜਾਂ ਖੱਬਲ ਰੋਲਣਾ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਫੇਰ ਕੇ ਉਸ ਤੋਂ ਬਾਅਦ ਇਹਨੂੰ ਪਾਣੀ ਲਾ ਦੇਣਾ। ਇਸ ਤਰੀਕੇ ਨਾਲ ਆਪਾਂ ਜਿਹੜੀ ਆਪਣੀ ਮੇਥੀ ਦੀ ਬਿਜਾਈ ਆ ਉਹ ਕਰ ਸਕਦੇ ਹਾਂ ਦੋਸਤੋ। ਤੇ ਜਿਹੜਾ ਮੇਥੀ ਦਾ ਬੀਜ ਆ ਦੋਸਤੋ ਉਹ ਵੀ ਕੋਈ ਖਾਸ ਮਹਿੰਗਾ ਨਹੀਂ ਹੈ। ਜੇਕਰ ਆਪਾਂ ਆਪਣੇ ਘਰੇਲੂ ਮਸਾਲਿਆਂ ਵਿੱਚ ਵਰਤਣੀ ਆ ਮੇਥੀ ਤਾਂ ਆਪਾਂ ਆਪਣੇ ਖੇਤ ਵਿੱਚ ਮੇਥਿਆਂ ਨਾਲ ਨਾਲ ਮੇਥੀ ਦੀ ਬਿਜਾਈ ਵੀ ਆ ਜੋ ਕਰ ਸਕਦੇ ਹਾਂ ਦੋਸਤੋ। ਹੁਣ ਬਹੁਤ ਵਧੀਆ ਸਮਾਂ ਅਕਤੂਬਰ ਮਹੀਨੇ 'ਚ ਆਪਾਂ ਇਸ ਦੀ ਬਿਜਾਈ ਕਰ ਸਕਦੇ ਹਾਂ, ਕਿਉਂਕਿ ਅੱਗੇ ਨਵੰਬਰ ਮਹੀਨੇ ਦੇ ਵਿੱਚ ਠੰਡ ਵਧਣ ਦੇ ਕਾਰਨ ਜਿਹੜਾ ਬੀਜ ਆ ਦੋਸਤੋ ਉਹ ਚੰਗੇ ਤਰੀਕੇ ਨਾਲ ਜਰਮੀਨੇਟ ਨਹੀਂ ਹੁੰਦਾ। ਇਸ ਲਈ ਜੇ ਹੁਣ ਬਿਜਾਈ ਕਰਨੀ ਹੈ ਤਾਂ ਬਹੁਤ ਵਧੀਆ ਸਮਾਂ ਚੱਲ ਰਿਹਾ। ਆਪਾਂ ਸਰਦੀ ਵਾਲੀਆਂ ਸਾਰੀਆਂ ਸਬਜ਼ੀਆਂ ਨਾਲ ਨਾਲ ਮੇਥੀ ਨੂੰ ਵੀ ਹੁਣ ਐਡ ਕਰ ਸਕਦੇ ਹਾਂ ਦੋਸਤੋ। ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ।